ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਫੇਰ ਤੁਹਾਨੂੰ ਘੋਗੇ ਪਿੰਡ ਦੇ ਵਿੱਚੋਂ ਟੌਪ ਟੌਪ ਦੀਆਂ ਝੋਟੀਆਂ ਦਿਖਾ ਦੇਣੀਆਂ ਜੀ। ਇੱਕ ਨੋਟ ਕਰ ਲਿਓ ਵੀ ਆਹ ਤੋਕੜ ਗੱਭਣ ਮੈਂਹ ਤੁਹਾਡੇ ਲਈ ਆ ਗਈ ਆ ਤੇ ਮਗਰ ਉਹਦੇ ਜਿੱਡੀ ਕੱਟੀ ਹੋਈ ਆ ਤੇ ਛੇ ਮਹੀਨੇ ਦੀ ਗੱਭਣ ਤੇ ਛੇ ਕਿਲੋ ਦੇ ਕਰੀਬ ਦੁੱਧ ਜੀ। ਤੇ ਬਹੁਤ ਚੰਗੀ ਮੈਂਹ ਤੇ ਕੱਟੀ ਵੀ ਵੇਖ ਲਓ ਓਡੀ ਹੋਈ ਆ ਜੀ ਨਾਲ। ਬਹੁਤ ਚੰਗੀ ਮੈਂਹ ਵਾ। ਕਰੋ ਜੀ ਚੈੱਕ। ਬਹੁਤ ਤੁਹਾਡੇ ਲਈ ਟੌਪ ਕਲਾਸ ਦੀ ਝੋਟੀ ਲਿਆਂਦੀ ਆ ਤੇ ਤੋਕੜ ਗੱਭਣ ਚੈੱਕ ਪਾਸ ਤੇ ਨਾਲ ਬੱਚਾ ਵੀ ਨਾਲ ਜੀ। ਵੇਖ ਲਓ ਜੀ, ਕਰੋ ਜੀ ਚੈੱਕ। ਤੇ ਟੌਪ ਦਾ ਤੁਹਾਨੂੰ ਨਗੀਨਾ ਦਿਖਾਉਂਦੇ ਆ ਤੇ ਦੋ ਤੁਹਾਨੂੰ ਦਿਖਾਵਾਂਗੇ ਆਪਾਂ ਕੱਟੀਆਂ, ਜਿੰਨਾ ਕਰਮਾਂ ਵਾਲੀਆਂ ਦੀ ਆਪਾਂ ਬਚਾਈ ਆ ਜਾਨ, ਇੱਕ ਇਹ ਜਿਹੜੀ ਤੇ ਇੱਕ ਆ ਜਿਹੜੀ। ਤੇ ਸਾਰੀ ਡਿਟੇਲ ਸ਼ੇਅਰ ਕਰਦੇ ਆ ਤੇ ਸਾਰੀ ਤੁਹਾਡੇ ਨਾਲ ਜਾਣਕਾਰੀ ਦਿੰਦੇ ਆ ਤੇ ਪੂਰੀ ਵੀਡੀਓ ਵੇਖਿਓ ਤੇ ਕਰਿਓ ਜੀ ਸੰਪਰਕ। ਤੇ ਕਰਦੇ ਆ ਆਪਾਂ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੈਮ ਸਿਹਤਾਂ ਜੀ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੇ?
ਬਹੁਤ ਹੀ ਵਧੀਆ, ਨਜ਼ਾਰੇ ਵੱਜੇ ਪਏ ਆ।
ਅੱਛਾ ਅੱਛਾ, ਵਧੀਆ, ਚਲੋ ਵਧੀਆ ਚਾਹੀਦਾ ਜੀ।
ਤੇ ਬਾਕੀ ਮਾਲ ਆਈ ਜਾਂਦਾ, ਮਾਲ ਵਿਕੀ ਜਾਂਦਾ।
ਤੇ ਨਹੀਂ ਭਾਜੀ, ਵਿਕਣਾ ਚਾਹੀਦਾ ਨਾਲੋਂ ਨਾਲ ਹੀ ਤੇ।
ਹਾਂਜੀ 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 ਹਾਂਜੀ।
ਤੇ ਬਾਕੀ ਆਪਣਾ ਪਿੰਡ ਬੁੱਲ?
ਪਿੰਡ ਆਪਣਾ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨਾਂ ਆਪਣਾ ਓਂਕਾਰ ਸਿੰਘ, ਨੰਬਰ ਆਪਣਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਠੀਕ ਹੈ ਵੀਰ ਜੀ, ਤੇ ਅੱਜ ਕਿੰਨੇ ਨਗ ਆ ਆਪਣੇ ਕੋਲ?
ਆਪਣਾ ਦੋ ਕੱਟੀਆਂ ਛਡਾਈਆਂ ਜਿਨ੍ਹਾਂ ਦੀ ਬਚਾਈ ਆ ਜਾਨ ਕਰਮਾਂ ਵਾਲੀਆਂ ਦੀ, ਤੇ ਉਹਨਾਂ ਦਾ ਕੀਤਾ ਪੁੰਨ।
ਠੀਕ ਹੈ ਵੀਰ ਜੀ। ਨਹੀਂ, ਬਹੁਤ ਵਧੀਆ ਗੱਲ ਹੈ ਵੀਰ ਜੀ।
ਤੇ ਦੋ ਕੱਟੀਆਂ ਉਹ ਵਿਖਾਵਾਂਗੇ ਤੇ ਇੱਕ ਆਪਾਂ ਟੌਪ ਕਲਾਸ ਦੀ ਕੱਟੀ ਵਿਖਾ ਦੇਣੀ ਆ ਬਾਰਾਂ ਕਿਲੋ ਦੁੱਧ ਤਿਆਰ, ਤਾਜੀ ਸੂਈ ਕੋ ਬਾਰਾਂ ਕਿਲੋ ਦੁੱਧ ਆ ਜੀ।
ਬਹੁਤ ਚੰਗੀ ਭਾਜੀ, ਤਾਜੀ ਸੂਈ ਆ ਆਪਦੀ। ਬਹੁਤ ਖਰੀ ਆ।
ਹਾਂ, ਬਹੁਤ ਕੱਟੀ ਖਰੀ ਆ। ਤੇ ਇੱਕ ਆਪਾਂ ਦਿਖਾਵਾਂਗੇ ਤੋਕੜ ਗੱਭਣ ਤੇ ਦੋ ਕੱਟੀਆਂ, ਤੇ ਤੀਜੀ ਕੱਟੀ ਆ ਨਾਲ ਮੱਝ ਦੇ ਗਿਫਟ ਜਾਊਗੀ ਜੀ।
ਨਹੀਂ, ਚੰਗੀ ਹੈ ਜਿੰਨੀ ਵੀ ਹੈਗੀ। ਇਹ ਗਿਫਟ ਜਾਊਗੀ ਜੀ ਨਾਲ, ਤੋਕੜ ਗੱਬਣ ਦੇ ਨਾਲ ਉੱਡੀ ਕੱਟੀ ਮਗਰ।
ਇਹ ਮੱਝ ਦੇ ਨਾਲ ਹੀ ਜਾਣੀ, ਮੱਝ ਮੱਝ ਦੀ ਕੱਟੀ ਇਸੇ ਦੀ।
ਠੀਕ ਹੈ ਭਾਜੀ।
ਤਿੰਨ ਜਾਨਵਰ ਦੇ ਦੇਣੇ ਛੋਟੇ ਜਿਹੇ ਭਾਅ 'ਚ ਹੀ ਅੱਜ।
ਠੀਕ ਹੈ ਭਾਜੀ, ਪਹਿਲਾਂ ਕਿੱਥੋਂ ਸ਼ੁਰੂ ਕਰੀਏ ਜੀ?
ਪਹਿਲਾਂ ਆਪਾਂ ਇਸ ਝੋਟੀ ਤੋਂ ਕਰੀਏ ਜੀ।
ਖੋਲ ਵੀ ਮਿੱਤਰਾ।
ਤੇ ਇਹਦੇ ਥੱਲੇ ਬਾਰਾਂ ਕਿਲੋ ਦੁੱਧ ਆ ਤਿਆਰ ਜੀ। ਤੇ ਆਹ ਬੱਚਾ ਜੇ ਇਹਦਾ, ਤੇ ਝੋਟੀ ਦਾ ਮੇਨ ਚੀਜ਼ ਵਿਖਾ ਲਓ, ਢਾਈ ਕਿਲੋ ਗਾੜ ਆ, ਤਿੰਨ ਕਿਲੋ।
ਬਾਰਾਂ ਕਿਲੋ ਦੁੱਧ, ਤਾਜੀ ਸੂਈ ਤੇ
ਤਾਂ ਅਗਲੇ ਥਣਾਂ ਦੀ ਵਿਰਲ ਵਿਖਾ ਲਓ ਤਾਂ ਮਗਰਲੇ ਥਣਾਂ ਦੀ ਵਿਰਲ ਵਿਖਾ ਲਓ।
ਹੈ ਹੀ ਚੰਗੀ। ਗਾੜੀਆਂ ਪਿੱਛੋਂ ਵੇਖ ਸਕਦੇ ਜੀ।
ਕੋਈ ਟਾਈਮ ਟੂਮ ਨਹੀਂ ਜੇ ਲੱਗਾ, ਤਾਂ ਰੀਜਨਲ ਦੋ ਦੰਦ ਜੀ, ਚੌਕ ਦਾ ਸਾਡਾ ਕੋਈ ਸੌਦਾ ਨਹੀਂ।
ਠੀਕ ਹੈ ਭਾਜੀ।
ਤੇ ਦੋ ਦੰਦ ਕੱਢੀ ਤੇ ਬਾਰਾਂ ਕਿਲੋ ਦੁੱਧ, ਜੇ ਠੰਡਾ ਨਾ ਹੋਵੇ ਤੇ ਝੋਟੀ ਫ੍ਰੀ ਦੇਣੀ ਆ, ਇਹ ਗੱਲ ਦੀ ਵੀ ਗਾਰੰਟੀ ਨਹੀਂ।
ਠੀਕ ਹੈ ਭਾਜੀ। ਤੇ ਡਿਮਾਂਡ ਡਮੂੰਡ ਫਿਰ ਇਹਦੀ ਦੱਸੀਏ।
ਡਿਮਾਂਡ ਦੱਸਦੇ ਆ ਜੀ, ਪਹਿਲਾਂ ਤੋਰਾ ਚੈੱਕ ਕਰਾਈਏ ਇੱਕ ਵਾਰ।
ਕੱਢੋ ਵੀਰ ਜੀ ਬਾਹਰ ਨੂੰ।
ਛੋਟੂ ਜੀ ਅੰਦਰ ਹੀ ਲੈ ਜਾਓ, ਅੰਦਰ ਨੂੰ ਤੋਰ ਦਿਓ। ਵਿਖਾਓ ਜੀ ਕੱਟੀ।
ਬਹੁਤ ਕੱਦ ਕਾਠ, ਸੁਨੱਖੀ ਸੁਨੱਖੀ ਬੜੀ ਵੀਰ ਜੀ।
ਉਮਰ ਬਹੁਤ ਚੰਗੀ ਕੱਟੀ ਦੀ ਜੀ, ਪਿਓਰ ਹਰਿਆਣੇ ਦੀ ਕੱਟੀ ਆ।
ਬਹੁਤ ਜਾਤ ਵਾਲੀ ਆ ਤੇ ਦੋ ਦੰਦ ਕੱਟੀ।
ਹਾਂਜੀ ਹਾਂਜੀ, ਵੇਖੋ ਵੇਖੋ, ਬਾਕੀ ਥੱਲੇ ਵੇਖੋ ਜੁਗਾੜ ਕੀ ਲਾਇਆ ਕੱਟੀ ਨੇ।
ਨਹੀਂ, ਹੈ ਹੀ ਖਰੀ ਭਾਜੀ, ਇਹ ਤੇ ਗੱਲ ਮੰਨਣੀ ਪਊਗੀ ਨਾ।
ਹਾਂਜੀ ਹਾਂਜੀ, ਡਾਂਗੋ ਡਾਂਗ ਹੀ ਚੱਲਦੀ ਆਉਂਦੀ ਆ ਜੀ।
ਬਹੁਤ ਸਾਫ ਸੁਥਰੀ,
ਵੇਖੋ ਕੱਟੀ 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 ਆ ਜੀ, ਵੇਖੋ ਜੀ।
ਸਾਫ ਹੈ ਜੀ ਕੱਟੀ ਵਾਕਿਆ ਹੀ, ਸਫਾਈਆਂ ਬੜੀਆਂ ਭਾਜੀ। ਬਹੁਤ ਵਿਰਲ ਵਿਰਲ ਲੱਗਾ ਕੱਟੀ ਨੂੰ।
ਲੈ ਆਓ ਛੋਟੂ ਜੀ। ਹਾਂਜੀ, ਵਿਰਲਾ ਥਣ ਲੇਵਾ ਬਹੁਤ ਹੀ ਜ਼ਿਆਦਾ ਚੰਗੀ, ਅਸਲ ਆ ਜੀ ਅਸਲ।
ਸਾਰੀ ਚੰਗੀ ਭਾਜੀ, ਸਾਫ ਸੁਥਰੀ ਹੈ।
ਹਾਂਜੀ ਹਾਂਜੀ। ਤੇ ਤਾਜੀ ਸੂਈ ਆ, ਮੇਰੇ ਖਿਆਲ ਨਾਲ ਬਲੂਨ ਕੱਟੀ ਦੁੱਧ ਪੰਦਰਾਂ ਕਿਲੋ ਭਰੂਗੀ।
ਕੱਢ ਦੂਗੀ ਭਾਜੀ ਸੌਖਾ ਪੰਦਰਾਂ ਕਿਲੋ ਮੈਂ ਇਹਨੂੰ ਦੁੱਧ ਦੇਣਾ ਚਾਹੀਦਾ।
ਵਿਖਾਓ ਜੀ, ਵਿਖਾਓ, ਵੇਖੋ ਜੀ
ਬਹੁਤ ਸਫਾਈਆਂ ਸਫੂਈਆਂ।
ਕਿਆ ਬਾਤਾਂ ਨੇ। ਹੈਗੀ ਚੀਜ਼ ਅਸਲ ਕਿ ਨਹੀਂ?
ਨਹੀਂ ਭਾਜੀ, ਸਿਰੇ ਦੀ ਗੱਲਬਾਤ ਆ ਗਏ।
ਕੱਦ ਵੇਖ ਲਓ, ਮੇਰੇ ਕੱਦ ਤੋਂ ਅੰਦਾਜ਼ਾ ਲਾ ਲਓ।
ਨਹੀਂ, ਬਹੁਤ ਝੋਟੀ ਦਾ ਕੱਦ ਕੁੱਦ ਤੇ
ਇਹ ਨਹੀਂ ਵੀ ਚੀਜ਼ ਦੇ ਆਪਾਂ ਰੁਪਈਏ ਮੰਗਣੇ ਆ, ਹੈ ਹੀ ਚੀਜ਼ ਅਸਲ ਆ।
ਹੈ ਹੀ ਸਿਰੇ ਦੀ ਝੋਟੀ ਆ ਤੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਦਵਾਂਗੇ ਜੀ ਆਪਾਂ ਨੂੰ ਮੁੱਲ ਡੇਢ ਆ, ਇੱਕ ਪੰਤਾਲੀ ਦੀ।
ਅੱਛਾ ਅੱਛਾ ਭਾਜੀ। ਇੱਕ ਪੰਤਾਲੀ ਦੀ ਹਾਂ ਨਾ, ਜੈਸ ਨੋ ਹੀ ਆ।
ਹਾਂਜੀ, ਦੋ ਹਜ਼ਾਰ ਛੋਟ ਕਰ ਦਾਂਗੇ ਜੀ, ਤਰਤਾਲੀ ਦੀ।
ਠੀਕ। ਦੋ ਹਜ਼ਾਰ ਛੋੜ ਕਰ।
ਵੇਖੋ ਪਰ ਫੇਰ
ਇੱਕ ਤਰਤਾਲੀ ਦੇ ਵਿੱਚ ਬਾਰਾਂ ਕਿਲੋ ਦੁੱਧ,
ਬਲੂਨ ਇਕੱਠੀ ਦੋ ਦੰਦ ਤੇ
ਦੋ ਦੰਦ ਕੱਟੀ, ਬਹੁਤ ਹੀ ਸਵਾਦੀ ਭਾਜੀ, ਸਿਰਾ ਗੱਲਬਾਤ ਹੈ।
ਸਿਰਾ ਜੇ ਐਂਡ ਪੀਸ ਆ। ਇਹਦੇ ਤੋਂ ਅੱਗੇ ਤਾਂ ਆਪਾਂ ਕਹੀਏ ਵੀ ਕੁਛ ਹੈ ਹੀ ਨਹੀਂ।
ਬਿਲਕੁਲ ਬਿਲਕੁਲ ਭਾਜੀ, ਸਹੀ ਗੱਲ ਹੈ ਜੀ।
ਹਾਂ, ਦੁੱਧ ਪੰਦਰਾਂ ਕਿਲੋ ਦੋ ਦੰਦ ਦੇ ਵਿੱਚ ਦੇਣਾ ਇਹਨੇ।
ਦੇ ਦੂਗੀ ਭਾਜੀ, ਮਜ਼ੇ ਨਾਲ ਦੇ ਦੂਗੀ।
ਤੇ ਆ ਆ ਗਈ ਜੀ ਛੇ ਮਹੀਨੇ ਦੀ ਗੱਭਣ ਮੈਂ, ਤੇ ਮਗਰ ਕੱਟੀ ਜੇ ਆ ਜਿਹੜੀ।
ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਕੱਟੀ ਵੀ ਭਾਜੀ ਮੈਂ ਜਿਹੜੀ ਹੋਈ ਹੈ ਤੇ।
ਹਾਂ, ਤੇ ਆ ਜੇ ਝੋਟੀ ਖੋਲੋ ਜੀ, ਦੂਜਾ ਸੂਆ ਤੇ ਛੇ ਮਹੀਨੇ ਦੀ ਗੱਭਣ ਤੇ ਦੁੱਧ ਛੇ ਕਿਲੋ ਹੀ।
ਠੀਕ ਹੈ ਭਾਜੀ। ਛੇ ਕਿਲੋ ਦੁੱਧ, ਛੇਆਂ ਦੀ ਗੱਭਣ ਤੇ ਮਗਰ ਕੱਟੀ ਟੌਪ ਦਾ ਨਗੀਨਾ।
ਹਾਂਜੀ ਹਾਂ, ਵਿਖਾਓ ਜੀ, ਕਰਾਓ ਜੀ ਚੈੱਕ।
ਬਹੁਤ ਹੀ ਸਫਾਈਆਂ ਸਫੂਈਆਂ ਭਾਜੀ, ਬਹੁਤ ਸਾਫ ਸੂਫ ਹੈ।
ਵੇਖੋ ਜੀ, ਬਹੁਤ ਚੰਗੀ ਮੈਂ ਜੀ, ਵੇਖੋ ਥੱਲਿਓਂ ਲੇਵਾ ਲੂਵਾ। ਬਾਕੀ ਇਹਦਾ ਜੋਬਨ ਤੋਂ ਉੱਡ ਗਿਆ ਜੀ ਹੁਣ।
ਹਾਂਜੀ ਹਾਂਜੀ। ਤਿਆਰ ਨੇ ਦੁੱਧ ਚੰਗਾ ਦਿੱਤਾ ਹੋਊਗਾ।
ਤੇਰਾਂ ਕਿਲੋ ਦੁੱਧ ਦਿੱਤਾ ਲੇਵੇ ਤੇ ਨਾੜਾ ਨੂੜਾ ਬਹੁਤ ਹੈ ਜੀ।
ਦਊਗੀ ਭਾਜੀ ਪੱਕਾ ਤੇ।
ਹਾਂਜੀ ਹਾਂਜੀ।
ਚੰਗੀ ਹੈ ਮੈਂ, ਮਗਰ ਕੱਟੀ ਕੁੱਟੀ ਵੀ ਬਹੁਤ ਜ਼ਿਆਦਾ ਚੰਗੀ ਹੈ।
ਮੈਂ ਵੀ ਬਹੁਤ ਚੰਗੀ ਆ, ਛੇ ਮਹੀਨੇ ਦੀ ਗੱਭਣਾ, ਦੁੱਧੋਂ ਭੱਜ ਜਾਂਦੀਆਂ, ਛੇ ਕਿਲੋ ਹੀ ਦੁੱਧ ਆ ਜੀ। ਕੱਟੀ ਤੋਂ ਬਿਨਾਂ ਵੀ ਮਿਲਦੀ ਜੇ ਕੱਟੀ, ਪਰ ਆਪਾਂ ਨਾਲ ਹੀ ਦੇਣਾ, ਕੱਟੀ ਤਾਂ ਹਿੱਲੀ ਬਹੁਤ ਕਰਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੱਟੀ ਤੋਂ ਬਿਨਾਂ ਵੀ ਚੋਲੋ, ਕੱਟੀ ਨਾਲ ਚੋਲੋ, ਕੋਈ ਪਰਵਾਹ ਹੀ ਨਹੀਂ ਜੀ।
ਬਿਲਕੁਲ ਭਾਜੀ।
ਤੇ ਚੋਣ ਇਹਦੀ ਲੱਗੀ ਜੇ ਕਿਤੇ ਤੁਹਾਨੂੰ ਮੈਂ ਵਿਖਾਵਾਂ ਕੀ ਚੋਣ।
ਨਹੀਂ, ਧਾਰ ਬਹੁਤ ਪੋਲੀ ਹੋਊਗੀ ਮੈਂ ਜੀ।
ਮੈਂ ਕਹਿੰਦਾ ਧਾਰ ਵੇਖਿਓ ਕਿਤੇ, ਆ ਵੇਖਿਓ ਧਾਰ, ਇਹ ਹਿਲਦੀ ਨਹੀਂ ਕਰਮਾਂ ਵਾਲੀ। ਵੇਖਿਓ ਧਾਰ, ਵਿਖਾਇਓ ਜੀ, ਵੇਖੋ ਧਾਰ,
ਬਹੁਤ ਧਾਰ ਧੂਰ ਪੋਲੀ ਭਾਜੀ।
ਵੇਖੋ ਚੋਣ, ਵੇਖੋ ਜੀ ਚੋਣ। ਆ ਵੇਖੋ ਜੀ, ਇਹ ਮੈਂ ਜਾਤਾਂ ਵਾਲੀਆਂ ਜੀ। ਆ ਵੇਖੋ ਜੀ, ਆ ਵੇਖੋ ਜੀ, ਵਿਖਾ ਲਓ।
ਨਹੀਂ, ਸਹੀ ਗੱਲ ਹੈ ਭਾਜੀ।
ਆ ਵੇਖੋ, ਆ ਵੇਖ ਲਓ ਇਦਾਂ, ਆ ਵੇਖੋ ਅਸਲ ਕੁਆਲਿਟੀ ਵਾਲੀ ਮੈਂ ਵੇਖਿਆ ਜੀ, ਵੇਖੋ ਚੋਣ ਕਦੇ।
ਨਹੀਂ, ਠੀਕ ਹੈ ਭਾਜੀ। ਕੁਆਲਿਟੀ ਵਾਲੀ ਬਿਲਕੁਲ ਭਾਜੀ। ਇਹਦਾ ਫਿਰ ਡਿਮਾਂਡ ਡਮੂੰਡ ਕੀ ਰੱਖ ਲਈ ਜੇ?
ਇਹਦੀ ਡਿਮਾਂਡ ਛੋਟੀ ਜੀ ਆ ਜੀ, ਕੱਟੀ ਤੇਰਾਂ ਚੌਦਾਂ ਹਜ਼ਾਰ ਦੀ ਆ।
ਹਾਂਜੀ ਹਾਂਜੀ।
ਇਧਰ ਛੋਟੂ ਉਹ ਮਾੜਾ ਜਿਹਾ ਵਿਖਾਓ ਕੱਟੀ, ਹਨਾ।
ਹੈਗੀ ਭਾਜੀ, ਇੰਨੇ ਦੀ ਹੈਗੀ। ਹਾਂਜੀ ਹਾਂਜੀ।
ਤੇ ਆਪਾਂ ਡਿਮਾਂਡ ਇਹਦੀ ਛੋਟੀ ਜੀ ਆ ਜੀ, ਦੋਵੇਂ ਚੀਜ਼ਾਂ ਹੀ ਆਪਾਂ ਅੱਸੀ ਹਜ਼ਾਰ ਦੀਆਂ ਦੇ ਦਈਏ।
ਹਾਂਜੀ। ਜਾਇਜ਼ ਆ ਭਾਜੀ, ਜਮਾਂ ਜਾਇਜ਼ ਆ।
ਤਿੰਨ ਹਜ਼ਾਰ ਤਿੰਨ ਹਜ਼ਾਰ ਛੋਟ ਕਰਾਂਗੇ, ਫਿਕਸ ਰੇਟ ਆ ਵੀਰ ਜੀ ਸਤੱਤਰ,
ਸਤੱਤਰ ਹਜ਼ਾਰ ਦੇ ਵਿੱਚ ਛੇ ਮਹੀਨਿਆਂ ਦੀ ਗੱਭਣ ਤੇ ਛੇ ਕਿਲੋ ਦੁੱਧ ਆ, ਜਮਾਂ ਜਾਇਜ਼ ਕੀਮਤ ਦੇ ਉੱਤੇ, ਮਗਰ ਕੱਟੀ, ਨਗੀਨਾ ਪੀਸ ਹੈ ਜਮਾਂ ਹੀ।
ਤੇ ਨਾਲ ਕੱਟੀ ਜੀ। ਹਾਂਜੀ ਹਾਂਜੀ ਹਾਂਜੀ।
ਲੁੱਟ ਲਓ ਮੇਲਾ।
ਤੇ ਆਹ ਜੀ ਆ ਗਈਆਂ ਆਪਣੇ ਕੋਲ ਦੋ ਕੱਟੀਆਂ
ਇਹ ਠੀਕ ਹੈ ਭਾਜੀ, ਇਹ ਕਾਟੂ ਮਾਲ ਚੋਂ ਛਡਾਈਆਂ ਵਾ।
ਕਾਟੂ ਮਾਲ ਜੋ ਛਡਾਈਆਂ, ਤੇ ਵੇਖੋ ਪਿਓਰ ਮੋਹਰਾ ਨਸਲ।
ਬਹੁਤ ਹੀ ਪੁੰਨ ਦਾ ਕੰਮ ਹੈ ਭਾਜੀ।
ਇਹ ਜੀ ਹੁਣ ਕਹਿੰਦੇ ਆ ਵੀਰ ਭਰਾ ਸਾਡੇ, ਇਹਦਾ ਕਰਮ ਵਾਲੀ ਦਾ ਕੀ ਕਸੂਰ ਆ?
ਹਾਂਜੀ।
ਪਤਾ ਨਹੀਂ ਵੀਰ ਜੀ ਕੀ ਲੋਕ ਸੋਚਦੇ ਇਸ ਗੱਲ ਨੂੰ, ਸਾਂਭਣੀਆਂ ਹੀ ਚਾਹੀਦੀਆਂ ਵਾ ਬੇਜ਼ਬਾਨੀਆਂ ਵਿਚਾਰੀਆਂ।
ਛੋਟੂ ਜੀ, ਇਹਨੂੰ ਖੋਲੋ ਜੀ। ਹਾਂਜੀ, ਆਹ ਖਾਓ, ਚਾਰ ਹੀ ਥਣ ਜੇ, ਕੋਈ ਐਕਸਟਰਾ ਥਣ ਨਹੀਂ ਜੇ ਲੱਗਾ, ਦੋਵਾਂ ਦੇ ਚਾਰ ਚਾਰ ਥਣ ਜੇ।
ਠੀਕ ਆ ਭਾਜੀ।
ਵੇਖੋ, ਵਿਖਾ ਦਿਓ, ਕਰਾ ਦਿਓ ਚੈੱਕ। ਪਿਓਰ ਮੋਹਰਾ ਦੀ ਕੱਟੀ ਆ। ਆ ਵੇਖੋ, ਝੋਲੀ ਝਾਲੀ ਥੱਲੇ ਵੇਖੋ।
ਨਹੀਂ ਚੰਗੀ ਹੈ ਭਾਜੀ ਬਿਲਕੁਲ, ਇਹ ਤੇ ਗੱਲ ਮੰਨਣੀ ਪਊਗੀ ਨਾ।
ਹਾਂਜੀ ਹਾਂਜੀ, ਪਿਓਰ ਮੋਹਰਾ ਨਸਲ ਦੀ ਕੱਟੀ ਆ।
ਪਿਓਰ ਮੋਹਰਾ ਨਸਲ ਦੇ ਵਿੱਚ ਨਗੀਨਾ ਪੀਸ ਆ।
ਫਿਰ ਇੱਕ ਗੱਲ ਆ ਜੀ, ਆਪਾਂ ਮੁਨਾਫਾ ਨਹੀਂ ਇਹਨਾਂ ਚੋਂ ਲੈਣਾ।
ਠੀਕ ਹੈ ਭਾਜੀ।
ਹਾਂਜੀ, ਜਿੰਨੇ ਦੀ ਲਿਆਂਦੀ ਆ, ਵੇਖ ਕੱਟੀ ਕਿੱਡੀ ਸੋਹਣੀ ਆ ਤੇ ਵਿਚਾਰੀ ਕਿਹੜੇ।
ਇਹ ਭਾਜੀ ਕਿੰਨੇ ਚ ਪੈ ਗਈ ਫਿਰ ਆਪਾਂ ਨੂੰ?
ਚਲੋ ਆਪਾਂ ਨੂੰ ਸਾਢੇ ਚੌਦਾਂ ਹਜ਼ਾਰ ਚ ਪਈ ਆ ਜੀ,
ਸਾਢੇ ਚੌਦਾਂ ਹਜ਼ਾਰ ਦੇ ਵਿੱਚ ਪਈ ਆ। ਕੱਟੀ ਚੰਗੀ ਆ, ਕੱਦ ਕੁੱਦ ਚੰਗਾ ਕਰ ਜੂ।
ਸਾਢੇ ਚੌਦਾਂ ਹਜ਼ਾਰ ਦੀ ਜੀ, ਜਿਹੜਾ ਵੀਰ ਭਰਾ ਆਪਣਾ ਮਰਜ਼ੀ ਲੈ ਲੇ ਜੀ।
ਠੀਕ ਹੈ ਭਾਜੀ। ਨਹੀਂ ਇਹ ਤੇ ਭਾਜੀ ਸਾਂਭ ਲਏ ਨਾ, ਉਹਨੂੰ ਵੀ ਲੈਣਾ ਹੀ ਦਊਗੀ ਘਰੇ ਜਾ ਕੇ।
ਤੇ ਹਾਂਜੀ, ਸਾਢੇ ਚੌਦਾਂ ਹਜ਼ਾਰ ਦੀ ਇਹ ਜੇ ਤੇ ਵੀਹ ਹਜ਼ਾਰ ਦੀ ਇਹ ਜੇ।
ਠੀਕ ਆ ਭਾਜੀ।
ਨੀਲੀ ਦੀ ਕੱਟੀ ਵੇਖੋ, ਥਣ ਥੁਣ ਵੇਖੋ।
ਵੇਖੋ ਥਣ ਥੁਣ ਆ, ਓਕੇ ਰਿਪੋਰਟ ਆ ਭਾਜੀ, ਕੋਈ ਕਮੀ ਨਹੀਂ ਹੈਗੀ ਤੇ।
ਹਾਂਜੀ, ਆਹ ਵਿਖਾ ਦਿਓ, ਤੋਰਾ ਤਾਰਾ ਵੀ ਕੱਟੀ ਦਾ ਚੈੱਕ ਕਰਾ ਦਿਓ। ਆ ਵੇਖੋ ਜੀ, ਇੱਧਰ ਨੂੰ ਟੁੱਟ ਕੇ ਚਲਾਓ ਏ।
ਆਇਆ ਪੁੱਤ। ਨਹੀਂ ਕੱਦ ਭਾਜੀ ਕਿਸੇ ਚੰਗੀ ਵੱਡੀ ਮੈਂਹ ਦੀ ਆ।
ਬਹੁਤ ਚੰਗੀ ਕੱਟੀ ਬਣਨ ਵਾਲੀ ਆ ਜੀ। ਬਾਕੀ ਚਲੋ ਵਿਚਾਰੀ ਬਚ ਗਈ ਆ, ਹੁਣ ਹੁਣ ਨੂੰ ਪੀਸ ਕੱਟੇ ਜਾਣੇ ਸੀ, ਨਹੀਂ ਤੇ ਇਹਨੇ।
ਜਾਨ ਬਚ ਗਈ। ਹਾਂਜੀ ਹਾਂਜੀ, ਸਹੀ ਗੱਲ ਹੈ ਭਾਜੀ।
ਵੇਖੋ ਜੀ ਕੱਟੀ
ਨਹੀਂ ਚੰਗੀ ਹੈ ਭਾਜੀ, ਜਾਤ ਨਸਲ ਵਾਲੀ ਕੱਟੀ ਆ।
ਚਾਰੂ, ਪੱਠੇ ਖਾਣੋਂ ਹੀ ਨਹੀਂ ਹਟਦੀ।
ਕੋਈ ਸਾਂਭੇ ਵੀ
ਇੰਨੀ ਇੰਨੀ ਚਾਰੂ ਆ, ਇੰਨੀ ਚਾਰੂ ਆ ਤੇ ਹੱਦੋਂ ਜ਼ਿਆਦੀ ਚਾਰੂ ਆ ਜੀ।
ਵੀਰ ਭਰਾ ਸਾਂਭੇ।
ਪਾਣੀ ਪੀ ਲੈਂਦੇ ਛੋਟੂ, ਬੰਨ ਲੈ ਇੱਥੇ ਬੰਨ।
ਹਾਂਜੀ ਹਾਂਜੀ,
ਪਾਣੀ ਪੀਂਦੇ ਨੂੰ ਨਜ਼ਾਰੇ ਲੁੱਟਣ ਦੇ, ਹੁਣ ਐਸ਼ਾਂ ਕਰੇ ਯਾਰ।
ਬਿਲਕੁਲ ਬਿਲਕੁਲ ਭਾਜੀ।
ਗਾਂ ਵੀ ਵੀਰ ਭਰਾ ਸਾਡਾ ਜਿਹੜਾ ਖੜੇ, ਇਹਨੂੰ ਐਸ਼ਾਂ ਕਰਾਵੇ ਕਰਮਾਂ ਵਾਲੀ ਨੂੰ।
ਲੈਣਾ ਦੇਣਾ ਹੀ ਦੇਣਾ ਭਾਜੀ, ਦੀ ਜਾਨ ਬਚੀ, ਮੇਨ ਗੱਲ ਇਹ ਹੁੰਦੀ ਹੈ।
ਹਾਂਜੀ ਹਾਂਜੀ, ਜਿਹੜਾ ਵੀ ਕਿਸੇ ਨੇ ਲੈਣੀ ਆ, ਵੇਖ ਲਓ ਕੱਟੀ ਚੀਜ਼ ਕੀ ਆ।
ਹਾਂਜੀ ਹਾਂਜੀ
ਆਪਾਂ ਤਾਂ ਪੁੰਨ ਕੀਤਾ, ਗਾਂ ਵੀ ਚਲੋ ਆਪਾਂ ਨੂੰ ਉਨੇ ਪੈਸੇ ਲੈਣੇ ਆ, ਗਾਂ ਵੀ ਜਿਹਨੇ ਖੜਨਾ ਨਾ, ਉਹ ਵੀ ਇਹਨੂੰ ਵਿਚਾਰੀ ਦੀ ਸੇਵਾ ਫੁੱਲ ਕਰੇ, ਉਧਰ ਨਾ ਕਿਤੇ ਦਵੇ।
ਹਾਂਜੀ ਹਾਂਜੀ। ਨਹੀਂ ਯਾਰ ਬਿਲਕੁਲ ਬਿਲਕੁਲ ਵੀਰ ਜੀ, ਸਾਂਭਣ ਵਾਲਾ ਖੜੇ ਵੀਰ, ਕਿਉਂਕਿ ਸਾਂਭਣ ਕਰਕੇ ਦੇਣ ਡੇ ਆਪਾਂ।
ਹਾਂਜੀ ਹਾਂਜੀ, ਜਿੰਨੇ ਜਿੱਧਰ ਉਧਰ ਦੇਣੀ ਆ, ਉਹ ਪੈਸਿਆਂ ਪਿੱਛੇ ਲਾ ਕੇ ਕਦੇ ਖੜੇ ਨਾ ਸਾਡੇ ਉਧਰ ਦੇਣੀ ਆ।
ਹਾਂਜੀ ਹਾਂਜੀ, ਬਿਲਕੁਲ ਭਾਜੀ।
ਹਾਂਜੀ ਹਾਂਜੀ, ਤੇ ਉਹ ਵੀ ਦਿਖਾ ਦਿਓ ਜੀ।
ਬਾਕੀ ਕੱਦ ਕੁੱਦ ਝੋਟੀ ਨੇ ਚੰਗਾ ਕਰ ਜਾਣਾ।
ਛੋਟੂ ਬੰਨ ਲੈ ਇਹਨੂੰ ਇੱਥੇ ਤੇ ਉਹਨੂੰ ਵੀ ਲੈ ਆਇਆ, ਵਿਖਾ ਦੇ, ਤੋਰਾ ਵਿਖਾ ਦੇ ਉਹਦਾ ਵੀ।
ਵੇਲ ਬੂਲ ਪੂਰੀ ਲੰਬੀ ਆ ਭਾਜੀ ਕੱਟੀ ਦੀ।
ਪਾਣੀ ਬੰਨ ਦੇ ਇੱਥੇ ਨੀਚੇ ਹੈ।
ਨੀਲੀ ਰਾਵੀ ਦੀ ਕੱਟੀ ਸਾਂਭ ਲਓ ਜੀ, ਬਹੁਤ ਖਰੀ ਏ।
ਇਹ ਵੇਖੋ ਨੀਲੀ ਰਾਵੀ ਦੀ ਕੱਟੀ ਜੀ, ਵੇਖੋ ਕੀ ਚੀਜ਼ ਆ, ਅਸਲ ਕੁਆਲਿਟੀ ਵਾਲੀ।
ਚੰਗੀ ਭਾਜੀ, ਸਾਫ ਸੁਥਰੀ,
ਸਾਂਭੀ ਨਹੀਂ ਕਿਸੇ ਨੇ, ਲਿੱਸੀ ਆ, ਮੂੰਹ ਦੇ ਥੱਲੇ ਵੀ ਨਿਸ਼ਾਨ ਜੇ, ਅੱਖਾਂ ਵੀ ਹੈਗੀਆਂ ਜੇ, ਚਵੇਂ ਪੈਰ ਵੀ ਜੇ।
ਪਿਓਰ ਨੀਲੀ ਚੰਗੀ ਭਾਜੀ।
ਇਹ ਵੀਹ ਹਜ਼ਾਰ ਦੀ ਵੀਰ ਜੀ।
ਕੱਦ ਵੀ ਚੰਗਾ ਵਾ, ਬਹੁਤ ਖਰੀ ਹੈ ਭਾਜੀ ਕੱਟੀ।
ਹਾਂਜੀ ਹਾਂਜੀ, ਇਹ ਵੀਹ ਹਜ਼ਾਰ ਦੀ ਵੀਰ ਜੀ, ਕਰ ਲਓ ਚੈੱਕ ਨੋਟ ਨਾ।
ਵੀਰ ਭਰਾਵਾਂ ਨੂੰ ਇਹੋ ਹੀ ਬੇਨਤੀ ਸਾਡੀ ਰਹਿੰਦੀ ਆ ਵੀ ਕੱਟੀਆਂ ਜਵਾਕ ਸਾਂਭਿਆ ਕਰੋ, ਸਾਂਭਾਂਗੇ ਤੇ ਮਈਆਂ ਤਿਆਰ ਹੋਣੀਆਂ ਵਾ।
ਬਸ ਬਸ ਜੀ, ਬਸ ਬਸ ਜੀ, ਇਹ ਵੀਹ ਹਜ਼ਾਰ ਰੁਪਈਏ ਦੀ ਜੀ।
ਨਹੀਂ ਭਾਜੀ, ਜਾਇਜ਼ ਆ ਕੀਮਤ ਬਿਲਕੁਲ।
ਹਾਂਜੀ ਹਾਂਜੀ, ਇਹ ਵਿਚਾਰੇ ਜਿੱਥੇ ਵੀ ਜਾਣਗੇ ਸਾਂਭਣ
ਕੱਟੀ ਵੀ ਚੰਗੀ ਆ, ਥਣ ਥੁਣੇ ਵੇਖ ਸਕਦੇ ਤੁਸੀਂ, ਓਕੇ ਰਿਪੋਰਟ ਹੈ ਜਮਾਂ।
ਸਾਂਭਣ ਵਾਲਾ ਵੀਰ ਮੇਰਾ ਕੋਈ ਖੜੇ ਤੇ ਛੇ ਮਹੀਨਿਆਂ ਤੱਕ ਕੱਟੀਆਂ ਟੀਕਾ ਲੈ ਲੈਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਉਹ ਵੇਖੋ ਕੱਟੀ ਇੰਨੀ ਚਾਰੂ, ਪਾਣੀ ਪੀ ਕੇ ਨਹੀਂ ਹਟਣ ਦੀ, ਬਹੁਤ ਹੀ ਜ਼ਿਆਦਾ ਚਾਰੂ ਹੈ ਜੀ।
ਨਹੀਂ ਚਾਰੂ ਭਾਜੀ, ਬਿਲਕੁਲ ਸਹੀ ਗੱਲ ਆ,
ਹਾਂਜੀ ਹਾਂਜੀ, ਉਹ ਆਹ ਵੇਖੋ ਚਾਰੂ ਕਿੱਦਾਂ ਮੈਂ ਰੱਜ ਲਿਆ ਨਹੀਂ।
ਜਾਤ ਨਸਲ ਵਾਲੀ ਆ ਤੇ।
ਆਹ ਵੇਖੋ,
ਨਹੀਂ ਇਹ ਤੇ ਗੱਲ ਹੈਗੀ।
ਭਾਜੀ ਆ ਵੀ ਮੈਂ ਤੇ ਬਹੁਤ ਯਾਦਗਾਰ ਵਾਲੀ ਆ ਤੇ ਇਹ ਦੂਜੇ ਸੂਏ ਤੋਂ ਬਹੁਤ ਟੌਪ ਦੀ ਬਣ ਜੂ ਸਿਰੇ ਦੀ, ਹੁਣ ਹੀ ਪਹਿਲੇ ਸੂਏ ਨਜ਼ਾਰੇ ਬੱਧੇ।
ਇਹ ਝੋਟੀ ਦੇ ਐਂਡ ਪੀਸ ਆ ਜੀ। ਦੂਜੇ ਦੁੱਧ ਵੀਹ ਵੀਹ ਕਿਲੋ ਦਊਗੀ ਜੀ।
ਹਾਂਜੀ ਹਾਂਜੀ।
ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ ਤੇ ਨਾਂ ਜੀ ਓਂਕਾਰ ਸਿੰਘ, ਨੰਬਰ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਸ਼ੇਅਰ ਸਪੋਰਟ ਕਰਿਆ ਕਰੋ।
ਬਾਕੀ ਨਵਾਂ ਮਾਲ ਆਪਣੇ ਕੋਲ ਆਉਂਦਾ ਰਹਿੰਦਾ, ਕੱਲ ਨੂੰ ਫੇਰ ਨਵਾਂ ਮਾਲ ਆਊਗਾ ਤਾਂ ਫੇਰ ਪਾਵਾਂਗੇ ਵੀਡੀਓ।
ਠੀਕ ਹੈ ਭਾਜੀ।
ਬਹੁਤ ਵਧੀਆ ਵੀਰ ਭਰਾ ਪਿਆਰ ਕਰਦੇ ਆ, ਉਹਨਾਂ ਦੇ ਪਿਆਰ ਦੇ ਨਾਲ ਹੀ ਮਈਆਂ ਲੈਂਦੇ ਆ।
ਬਿਲਕੁਲ ਬਿਲਕੁਲ ਭਾਜੀ, ਸਹੀ ਗੱਲ, ਵੀਰਾਂ ਭਰਾਵਾਂ ਦੀ ਸਪੋਰਟ ਦੇ ਨਾਲ ਹੀ ਆ ਕੇ।
ਹਾਂਜੀ ਹਾਂਜੀ, ਫੋਨ ਵੀ ਕਰਦੇ ਆ ਤੇ ਬਹੁਤ ਸਪੋਰਟ ਕਰਦੇ ਆ ਜੀ, ਧੰਨਵਾਦ ਆ।
ਹਾਂਜੀ ਹਾਂਜੀ।
ਬਾਕੀ ਜਾਨ ਜ਼ਰੂਰ ਬਚਾਇਆ ਕਰੋ ਇੱਕ ਦੋ ਜਾਨਵਰਾਂ ਦੀ।
ਬਿਲਕੁਲ ਬਿਲਕੁਲ ਵੀਰ ਜੀ, ਸਹੀ ਗੱਲ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ। ਬਾਕੀ ਚੈਨਲ ਨੂੰ ਸ਼ੇਅਰ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਪਰ ਇਹੋ ਜਿਹੀਆਂ ਵਿਚਾਰੀਆਂ ਦੀ ਜਾਨ ਜ਼ਰੂਰ ਬਚਾਇਆ ਕਰੋ।
ਹਾਂ, ਸਹੀ ਗੱਲ।
ਧੰਨਵਾਦ ਵੀਰ ਜੀ।